ਭਾਰਤੀ ਕਬੱਡੀ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਵਿਰੋਧੀ ਟੀਮ ਈਰਾਨ ਨੂੰ ਚਿੱਤ ਕਰਕੇ ਤੀਜੀ ਵਾਰ ਵਿਸ਼ਵ ਚੈਂਪੀਅਨ ਬਣਨ ਦਾ ਮਾਣ ਹਾਸਲ ਕੀਤਾ। ਫਾਈਨਲ ਵਿੱਚ ਭਾਰਤੀ ਟੀਮ ਨੇ 38-29 ਦੇ ਫਰਕ ਨਾਲ ਈਰਾਨ ਨੂੰ ਹਰਾ ਕੇ ਖਿਤਾਬੀ ਹੈਟ੍ਰਿਕ ਬਣਾਉਂਦਿਆਂ ਨਵਾਂ ਇਤਿਹਾਸ ਰਚ ਦਿੱਤਾ। ਈਰਾਨ ਨੇ ਸ਼ੁਰੂ ਵਿੱਚ ਭਾਰਤੀ ਟੀਮ ਤੇ ਦਬਾਅ ਬਣਾਇਆ ਤੇ 7ਵੇਂ ਮਿੰਟ ਵਿੱਚ 4-4 ਦੀ ਬਰਾਬਰੀ ਤੋਂ ਬਾਅਦ ਲਗਾਤਾਰ ਅੰਕ ਬਟੋਰਦਿਆਂ 92ਵੇਂ ਮਿੰਟ ਤੱਕ 6 ਅੰਕਾਂ ਦਾ ਫਰਕ ਪਾ ਲਿਆ ਸੀ। ਇਸ ਦੇ ਬਾਅਦ ਭਾਰਤੀ ਟੀਮ ਨੇ ਘਰੇਲੂ ਸਮਰਥਨ ਸਦਕਾ ਸ਼ਾਨਦਾਰ ਵਾਪਸੀ ਕਰਦਿਆਂ ਆਪਣੀ ਖੇਡ ਵਿੱਚ ਸੁਧਾਰ ਕੀਤਾ ਅਤੇ ਖਿਤਾਬ ਆਪਣੇ ਨਾਂ ਕੀਤਾ। ਭਾਰਤ ਦੇ ਜਿੱਤਣ ਤੇ ਪ੍ਰਧਾਨ ਮੰਤਰੀ ਮੋਦੀ ਅਤੇ ਖੇਡ ਮੰਤਰੀ ਵਿਜੇ ਗੋਇਲ ਨੇ ਟਵੀਟ ਕਰ ਟੀਮ ਨੂੰ ਵਧਾਈ ਦਿੱਤੀ ਹੈ। ਮੋਦੀ ਨੇ ਵਧਾਈ ਦਿੰਦਿਆਂ ਲਿਖਿਆ, ਸ਼ਾਨਦਾਰ ਕੌਸ਼ਲ ਅਤੇ ਜਜ਼ਬਾ, ਜਦਕਿ ਗੋਇਲ ਨੇ ਲਿਖਿਆ, ਸਾਡੇ ਸ਼ੇਰਾਂ ਨੇ ਕਰ ਵਿਖਾਇਆ। ਸਹਿਵਾਗ ਅਤੇ ਇੰਗਲੈਂਡ ਦੇ ਜਰਨਲਿਸਟ ਪੀਅਰਸ ਮੋਰਗਨ ਵਿਚਾਲੇ ਵਾਰ ਰੁਕ ਨਹੀਂ ਰਹੀ। ਇੰਡੀਆ ਦੇ ਵਿਸ਼ਵ ਕੱਪ ਜਿੱਤਣ ਤੇ ਸਹਿਵਾਗ ਨੇ ਟਵੀਟ ਕੀਤਾ, ਅਸੀਂ 8 ਵਾਰ ਦੇ ਵਰਲਡ ਚੈਂਪੀਅਨ ਹਾਂ। ਕਿਸੇ ਦੂਜੇ ਦੇਸ਼ ਨੇ ਕ੍ਰਿਕਟ ਇਜਾਦ ਕੀਤੀ ਅਤੇ ਉਹ ਦੂਜਿਆਂ ਦੀਆਂ ਟਾਈਪਿੰਗ ਦੀਆਂ ਗਲਤੀਆਂ ਸੁਧਾਰਦਾ ਹੈ। DDCA ਦੇ ਸੀਨੀਅਰ ਉਪ ਪ੍ਰਧਾਨ ਚੇਤਨ ਚੌਹਾਨ ਨੇ PTI ਨੂੰ ਦੱਸਿਆ ਕਿ ਦੂਸਰੇ ਅੰਤਰਰਾਸ਼ਟਰੀ ਵਨਡੇ ਮੈਚ ਤੋਂ 6 ਕਰੋੜ 81 ਲੱਖ ਰੁਪਏ ਦੀ ਕਮਾਈ ਹੋਈ ਹੈ। ਇਹ ਵਨਡੇ ਮੈਚ 30,000 ਲੋਕਾਂ ਨੇ ਵੇਖਿਆ।